ਖਬਰ ਜਲੰਧਰ ਤੋਂ ਹੈ, ਜਿੱਥੋਂ ਦੇ ਪਿੰਡ ਫਤਿਹਪੁਰ ਭਗਵਾਂ ਵਿੱਚ ਕਿਸਾਨਾਂ ਨੇ ਇੱਕ ਟਰੈਵਲ ਏਜੰਟ ਦੇ ਘਰ ਦੇ ਬਾਹਰ ਪੱਕਾ ਧਰਨਾ ਲਾ ਦਿੱਤਾ। ਕਿਸਾਨਾਂ ਨੇ ਦੋਸ਼ ਲਾਇਆ ਕਿ ਏਜੰਟ ਵੱਲੋਂ ਇੱਕ ਨੌਜਵਾਨ ਤੋਂ ਵਿਦੇਸ਼ ਭੇਜਣ ਦੇ ਨਾਮ ਤੇ ਛੱਬੀ ਲੱਖ ਰੁਪਏ ਦੀ ਠੱਗੀ ਕੀਤੀ ਗਈ ਸੀ। ਪੀੜਤ ਹਰਜਿੰਦਰ ਸਿੰਘ ਨੇ ਦੱਸਿਆ ਕਿ ਉਹ ਉਹਨਾਂ ਦਾ ਪੁੱਤਰ ਅਮਰੀਕਾ ਜਾਣ ਦਾ ਚਾਹਵਾਨ ਸੀ, ਜਿਸ ਦੇ ਚਲਦਿਆਂ ਉਹਨਾਂ ਇਸ ਏਜੰਟ ਨਾਲ ਸੰਪਰਕ ਕੀਤਾ ਤੇ ਏਜੰਟ ਨੇ ਛੱਬੀ ਲੱਖ ਰੁਪਏ ਲੈ ਕੇ ਨੌਜਵਾਨ ਨੂੰ ਅਮਰੀਕਾ ਭੇਜਣ ਦੀ ਥਾਂ ਦੁਬਈ ਭੇਜ ਦਿੱਤਾ, ਜਿਸ ਮਗਰੋਂ ਛੇ ਮਹੀਨੇ ਦੁਬਈ ਵਿੱਚ ਰਹਿਣ ਤੋਂ ਬਾਅਦ ਗੁਰਜੀਤ ਸਿੰਘ ਨਾਮ ਦਾ ਨੌਜਵਾਨ ਮੁੜ ਪੰਜਾਬ ਪਰਤ ਆਇਆ। ਮੁਜ਼ਾਹਰਾਕਾਰੀਆਂ ਨੇ ਮੰਗ ਕੀਤੀ ਕਿ ਟਰੈਵਲ ਏਜੰਟ ਤੋਂ ਉਹਨਾਂ ਦੇ ਸਾਰੇ ਪੈਸੇ ਵਾਪਸ ਕਰਵਾਏ ਜਾਣ।
ਕੀ ਗੱਲ ਹੋਈ? ਕੀ ਤੋਂ ਮੰਗੀਏ ਬੇਟਾ, ਪੈਸੇ ਨਹੀਂ ਅਸੀਂ ਮੰਗਦੇ। ਸਾਨੂੰ ਸਾਡਾ ਬੇਟਾ ਦੇ ਦੇਵੇ ਏਜੰਟ, ਅਸੀਂ ਛੱਡ ਜਾਂਗੇ, ਉਦੋਂ ਧਰਨਾ ਚੱਕ ਲਾਂਗੇ। ਪਰ ਇਹਨੇ ਛਪੰਜਾ ਬੰਦਿਆਂ ਨੇ ਠੱਗੀ ਮਾਰੀ। ਛਪੰਜਾ ਬੰਦੇ ਇੱਥੇ ਆ ਕੇ ਇਕੱਠੇ ਹੋ ਜਾਣ, ਇਨਸਾਫ ਲੈ ਕੇ ਜਾਵਾਂਗੇ ਜੀ। ਸਾਡਾ ਬੇਟਾ ਲੁੱਟ ਕੇ ਸਾਨੂੰ ਪੱਟ ਕੇ ਸਿੱਟ ਗਿਆ ਜੀ, ਜਮਾਂ ਬਿਲਕੁਲ ਬੇਕਾਰ ਕਰ ਗਿਆ।
ਅਸੀਂ ਜਿਹੜਾ ਅੱਜ ਫਤਿਹਪੁਰ ਭਗਵਾਂ ਦੇ ਵਿੱਚ ਜਲੰਧਰ ਜ਼ਿਲ੍ਹੇ ਦੇ ਇੱਕ ਫਰਜ਼ੀ ਏਜੰਟ ਵੱਲੋਂ ਤੇ ਪਿੰਡ ਲੰਗੇਆਣਾ ਜਿਹੜਾ ਮੋਗੇ ਜ਼ਿਲ੍ਹੇ ਦੇ ਬਾਘੇ ਪੁਰਾਣੇ ਜ਼ੋਨ 'ਚ ਪੈਂਦਾ ਹੈ, ਉੱਥੋਂ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਫਤਿਹਪੁਰ ਭਗਵਾਂ ਦੇ ਵਿੱਚ ਜਲੰਧਰ ਜ਼ਿਲ੍ਹੇ ਦੇ ਵਿੱਚ ਉਹਦੇ ਬਾਰ ਦੇ ਵਿੱਚ ਇਨਸਾਫ ਵਾਸਤੇ ਬੈਠੇ ਆ। ਜਿਹੜੇ ਮਸਲੇ ਨੂੰ ਲੈ ਕੇ ਪਿਛਲੇ ਤਿੰਨ ਸਾਲ ਪਹਿਲਾਂ ਇਸ ਫਰਜ਼ੀ ਏਜੰਟ ਨੇ ਜਿਹੜਾ ਗੁਰਪ੍ਰੀਤ ਸਿੰਘ ਲਖਵੀਰ ਸਿੰਘ ਹੈ, ਇਹ ਲਗਾਤਾਰ ਹੀ ਹੁਣ ਜਦੋਂ ਇੱਥੇ ਬੈਠਿਆ ਤੋਂ ਪਤਾ ਲੱਗਿਆ ਵੀ ਕਈ ਲੋਕਾਂ ਨਾਲ ਠੱਗੀਆਂ ਮਾਰੀਆਂ। ਇਸ ਪਰਿਵਾਰ ਨੇ ਦੋ ਕਿੱਲੇ ਜ਼ਮੀਨ ਬੈ ਕਰਕੇ ਇਹਨਾਂ ਨੂੰ ਛੱਬੀ ਲੱਖ ਰੁਪਈਆ ਦਿੱਤਾ ਸੀ ਬੱਚੇ ਨੂੰ ਅਮਰੀਕਾ ਭੇਜਣ ਵਾਸਤੇ।